ਕੁਝ ਦਿਨ ਪਹਿਲਾਂ ਨਜ਼ਦੀਕੀ ਪਿੰਡ ਲੌਂਗੋਵਾਲ ਕਲਾਂ ਵਿਖੇ ਪੈਟਰੋਲ ਪੰਪ ਮਾਲਕ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਵਾਲਿਆਂ ਨੂੰ ਪੁਲਿਸ ਵੱਲੋਂ ਅਣਪਛਾਤੇ ਦਰਸਾ ਕੇ ਕੀਤੀ ਜਾ ਰਹੀ ਕਾਰਵਾਈ ਦੇ ਰੋਸ ਵਜੋਂ ਅੱਜ ਪਿੰਡ ਲੌਂਗੋਵਾਲ ਕਲਾਂ ਅਤੇ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਮੋਹਤਬਰ ਵਿਅਕਤੀਆਂ ਦੇ ਇੱਕ ਵਫਦ ਵੱਲੋਂ ਐਸਐਸਪੀ ਬਟਾਲਾ ਨਾਲ ਮੁਲਾਕਾਤ ਕਰਕੇ ਜਿੱਥੇ ਇਸ ਘਟਨਾ ਵਿੱਚ ਸ਼ਾਮਿਲ ਵਿਅਕਤੀਆਂ ਦੇ ਨਾਂ ਪਰਚੇ ਵਿੱਚ ਦਰਜ ਕਰਨ ਦੀ ਮੰਗ ਕੀਤੀ, ਉੱਥੇ S H O city Batala ਤੇ ਦੋ ਲੱਖ ਰੁਪਏ ਰਿਸ਼ਵਤ ਲੈ ਕੇ ਇਸ ਘਟਨਾ ਵਿੱਚ ਸ਼ਾਮਿਲ ਵਿਅਕਤੀਆਂ ਨੂੰ ਬਚਾਉਣ ਦੇ ਦੋਸ਼ ਲਗਾਏ ਗਏ।
S H O civil line Gurdev Singh ਉਹਨਾਂ ਨੂੰ ਅਣਪਛਾਤੇ ਦੱਸੀ ਜਾ ਰਿਹਾ ਵਾ। ਇਹ ਬੰਦੇ ਦੱਸ ਰਿਹਾ, ਉਹ ਅਣਪਛਾਤੇ ਦੱਸ ਰਿਹਾ। ਅਸੀਂ ਅੱਜ ਐਸਐਸਪੀ ਸਾਹਿਬ ਨੂੰ ਬੜੇ ਹੀ ਨਾਰਮਲ ਤਰੀਕੇ ਨਾਲ, ਸਾਰੇ ਜਣੇ ਸੂਝਵਾਨ, ਸਾਰੇ ਇਲਾਕਾ ਸਾਡੇ ਨਾਲ ਆਇਆ ਵਾ। ਦਹਿਸ਼ਤ ਦਾ ਮਾਹੌਲ ਬਣਿਆ ਪਿਆ ਵਾ। ਦੋ ਨੰਬਰ ਦੇ ਇਹਨਾਂ ਕੋਲ ਹਥਿਆਰ ਨੇ, ਪਿਸਟਲ ਨੇ, ਜੋ ਵੀ ਇਹਨਾਂ ਕੋਲ ਹੈਗਾ ਵਾ, ਗੈਂਗਸਟਰਿਜ਼ਮ ਨੂੰ ਇਹ ਬੜਾਵਾ ਦੇਣ ਡੇ ਆ। ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮੰਗ ਕੀਤੀ ਹੈ ਵੀ ਇਹਨੂੰ ਠੱਲ ਪਾਈ ਜਾਵੇ, ਇਹਨਾਂ ਦੀ ਬਣਦੀ ਕਾਰਵਾਈ ਜਾਈ ਜਾਵੇ, ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਵੀ ਤੂੰ ਇਹ ਗੋਲੀ ਕਿਉਂ ਚਲਾਈ ਹੈ, ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਲਦੀ ਇਹ ਕੰਮ ਕਰਵਾ ਲੈਣਾ ਵਾ, ਤੇ ਜੇ ਜਲਦੀ ਨਹੀਂ ਹੁੰਦਾ ਇਹ ਕੰਮ, ਫਿਰ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਅਸੀਂ ਇਹ ਸੜਕ ਜਾਮ ਕਰਾਂਗੇ। ਜਿੰਨਾ ਚਿਰ ਦੋਸ਼ੀ ਨੂੰ ਅੰਦਰ ਫੜ ਕੇ ਨਹੀਂ ਦਿੱਤਾ ਜਾਊਗਾ, ਓਨਾ ਚਿਰ ਅਸੀਂ ਘਰ ਨਹੀਂ ਬਹਿਣਾ, ਨਾ ਸਾਡਾ ਕੋਈ ਇਲਾਕੇ ਦਾ ਬੰਦਾ ਬਹੇਗਾ। ਸਾਰੇ ਜਣੇ ਅਸੀਂ ਮੋਹਤਵਰ ਸਾਰੇ ਬੰਦੇ, ਅਸੀਂ ਇਲਾਕੇ ਨੂੰ ਪੀਸਫੁਲ ਰੱਖਣਾ ਵਾ ਕਿ ਅਸੀਂ ਗੋਲੀਆਂ ਚਲਾਉਣੀਆਂ ਵਾ? ਸਾਡੇ ਬੱਚਿਆਂ ਸਕੂਲਾਂ 'ਚ ਜਾਣਾ ਵਾ ਤੇ ਠਾਹ ਠਾਹ ਦੀ ਆਵਾਜ਼ ਸੁਣ ਕੇ ਜਾਣਗੇ। ਇਹ ਤੇ ਯੂਪੀ ਬਿਹਾਰ ਨੂੰ ਮਾੜਾ ਹਾਲ ਹੋ ਗਿਆ ਇੱਥੇ। ਕੀ ਬਣ ਕੀ ਡਿਆ ਵਾ? ਤੁਸੀਂ ਰੋਜ਼ ਦਿਹਾੜੀ ਵੇਖੋ ਕਿੰਨੇ ਬੰਬ ਤੇ ਕੀ ਕੁਝ ਚੱਲਣ ਡਿਆ ਵਾ।
ਅੱਛਾ, ਸਾਨੂੰ ਦੋ ਲੱਖ ਰੁਪਏ ਵਾਲਾ ਕੀ ਮਸਲਾ?
ਐਸਐਚਓ ਜੋ ਜੀ ਇਹਨਾਂ ਦਾ ਕੋਈ ਜੋ ਵਿੱਚ ਬੰਦੇ ਪਏ ਆ, ਉਹਨਾਂ ਕਿਹਾ ਜੀ ਅਸੀਂ ਐਸਐਚਓ ਨਾਲ ਗੱਲ ਕਰ ਲਈ ਆ, ਕਿਉਂਕਿ ਤੁਹਾਨੂੰ ਪਤਾ ਇੱਕ ਪਿੰਡ 'ਚ ਉੱਥੇ ਕਿ ਜੀ ਸਾਰੇ ਬੰਦੇ, ਜਿੰਨੀ ਕੁ ਪਿੰਡ ਦੀ ਆਬਾਦੀ ਹੁੰਦੀ ਹੈ, ਸਾਰਿਆਂ ਦਾ ਵਿੱਚੋਂ ਨਾ ਵਿੱਚੋਂ ਤੇ ਪ੍ਰੇਮ ਪਿਆਰ ਹੁੰਦਾ ਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਬੰਨ ਕੁਝ ਨਹੀਂ ਦੇਣਾ, ਅਸੀਂ ਐਸਐਚਓ ਨੂੰ ਦੋ ਲੱਖ ਰੁਪਈਆ ਦੇ ਆਏ ਆ, ਅਸੀਂ ਕੁਝ ਨਹੀਂ ਬਣਨ ਦਿੰਦੇ।
ਸਾਹਿਬ ਨੇ ਤੁਹਾਡੇ ਕੋਲ ਸਬੂਤ ਮੰਗਿਆ, ਤੁਸੀਂ ਕਿਹਾ ਸਬੂਤ ਹੈਗੇ ਨੇ।
ਸਬੂਤ ਅਸੀਂ ਫਿਰ ਸਾਹਿਬ ਨੂੰ ਪੇਸ਼ ਕਰਾਂਗੇ।
ਸਬੂਤ ਹੈਗੇ ਨੇ?
ਦੇਵਾਂਗੇ ਜੀ, ਉਹ ਸਾਹਿਬ ਨੂੰ ਦਵਾਂਗੇ। ਉਹ ਤਾਂ ਗੱਲ ਹੋ ਗਈ ਹੈ ਜੀ ਸਾਹਿਬ ਨਾਲ।
ਕਿੰਨੇ ਦਿਨ ਤੁਹਾਨੂੰ ਇੰਤਜ਼ਾਰ ਕਰਨਾ?
ਸਬੂਤ ਹੁਣ ਇੱਕ ਦਾ ਹੀ ਹੈ ਜੀ, ਸਬੂਤ ਤੇ ਇਹਨਾਂ ਦੇ ਪਤਾ ਨਹੀਂ ਐਸਐਚਓ ਸਾਹਿਬ ਦੇ ਕਿੰਨੇ ਕਿੰਨੇ, ਫਿਰ ਦੇ ਦਿਆਂਗੇ।
ਅੱਜ ਸੋਲਾਂ ਤਰੀਕ ਰਾਤ ਦੀ ਗੋ- ਸੋਲਾਂ ਤਰੀਕ ਰਾਤ ਦੀ ਗੋਲੀ ਚੱਲੀ ਹੈ ਜੀ।
ਜਿੰਨਾ ਕੋਲ ਲੈਂਦੇ ਰਹੇ ਉਹ ਵੀ ਫਿਰ ਲਿਆਉਂਦੇ ਆ ਫਿਰ ਪ੍ਰੈਸ 'ਚ, ਜੇ ਨਾ ਇਹ ਕਾਰਵਾਈ ਪੂਰੀ ਹੋਈ ਤੇ।
ਪੰਜ ਦਿਨ ਹੋ ਗਏ, ਅਜੇ ਤੱਕ ਬੰਦੇ ਨੂੰ ਫੜਿਆ ਨਹੀਂ ਗਿਆ, ਉਹਨੂੰ ਟਰੇਸ ਨਹੀਂ ਕੀਤਾ ਗਿਆ, ਨਾ ਉਹਦਾ ਹਥਿਆਰ ਟਰੇਸ ਕੀਤਾ ਗਿਆ ਜੀ। ਇਹ ਨਹੀਂ ਸ਼ਰੇਆਮ ਧੱਕਾ ਜੀ, ਇਹ ਐਸਐਚਓ ਕਰ ਰਿਹਾ ਹੈ। ਕੋਈ ਪੈਸਾ ਲੈਣ ਦੇਣ ਹੋਇਆ ਤਾਂ ਹੀ ਕਰ ਰਿਹਾ ਜੀ। ਸਾਨੂੰ ਬੰਦੇ ਵੀ ਦੱਸਦੇ ਆ, ਉਦਾਂ ਵੀ ਸ਼ੱਕ ਲੱਗਣ ਨਹੀਂ ਡਿਆ ਪੁਲਿਸ ਦੀ ਕਾਰਵਾਈ ਤੇ।
ਦੇਖੋ ਜੀ, ਛੇ ਦਿਨ ਹੋ ਗਏ ਅੱਜ ਗੋਲੀ ਚੱਲੀ ਹੋਈ ਨੂੰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਗੋਲੀ ਚੱਲੀ, ਕਿੱਦਾਂ ਬਚੇ ਹੋ, ਕੀ ਹੋਇਆ ਕੀ ਨਹੀਂ।
ਅੱਗੇ ਅੱਗੇ ਕਿਹੜਾ ਪੰਜਾਬ ਦਾ ਮਾਹੌਲ ਸਹੀ ਹੈ? ਕਿਤੇ ਬੰਬ ਚੱਲਣ ਡੇ ਨੇ, ਕਿਤੇ ਗੋਲੀਆਂ ਚੱਲਣ ਡੇ, ਕੋਈ ਮੰਨ ਡਿਆ। ਮੇਰੇ ਸਾਹ SHO ਇਹੀ ਵੇਟ ਕਰ ਰਿਹਾ ਵੀ ਇਹਨਾਂ ਦੇ ਗੋਲੀ ਵੱਜੇ, ਇਹਨਾਂ ਦਾ ਕੋਈ ਜੀ ਮਰੇ ਬੰਦੇ ਦਾ।
ਇਹਨਾਂ ਦਾ ਕੋਈ ਬੰਦੇ ਦਾ ਬੰਦੇ ਦਾ ਮਰ ਜੇ, ਕੋਈ ਬੰਦਾ ਮਿਸ ਹੋ ਜੇ ਸਾਡਾ, ਫੇਰ ਫੇਰ ਕਾਰਵਾਈ ਹੋਊਗੀ ਜੀ।
ਹਾਂ, ਸਾਨੂੰ ਤੇ ਇਹੋ ਲੱਗਦਾ ਵੀ SHO ਇਹੀ ਵੇਟ ਕਰ ਰਿਹਾ ਵੀ ਕੋਈ ਬੰਦਾ ਇਹਨਾਂ ਦਾ ਜੀ ਮਰੇ।
ਮੁੰਡੇ ਨੇ, ਦੋਸ਼ੀ ਨੇ ਇਹਨੂੰ ਕਾਲ ਕੀਤੀ ਆ, ਕਾਲ ਕਰਕੇ ਇਹਨੂੰ ਥ੍ਰੈਟ ਦਿੱਤੀ ਆ, ਪੂਰੀ ਧਮਕੀ ਦਿੱਤੀ ਆ।
ਧਮਕੀ ਦਿੱਤੀ ਵੀ ਤੁਹਾਨੂੰ ਦੱਸਦਾ ਆ।
ਉਸ ਤੋਂ ਬਾਅਦ ਉਹਨੇ ਫੇਰ ਇਹਨੂੰ ਇੱਕ ਧਮਕੀ ਦਿੱਤੀ ਆ ਵੀ ਅੱਜ ਤੇ ਤੈਨੂੰ ਮਾਰਿਆ ਵਾ, ਦੋਵਾਂ ਦਿਨਾਂ ਬਾਅਦ ਇਹਦੇ ਲੋਕਾਂ ਦੋਵਾਂ ਦਿਨਾਂ ਬਾਅਦ
ਨਹੀਂ, ਮੇਰੇ ਮੇਰੇ ਯਾਰਾਂ ਨੂੰ ਫੋਨ ਕਰਕੇ ਕਹਿੰਦੇ ਵੀ ਇਹਦੇ ਨਾਲ ਨਾ ਲਓ, ਜੋ ਜੋ ਵੀ ਹੈ ਇਹਦੇ ਨਾਲ ਨਾ ਰਹੋ, ਇਹਦੇ ਨਾਲ ਇਹਦਾ ਕੰਮ ਕੱਢਣਾ ਆਪਾਂ, ਇਹਨੂੰ ਗੋਲੀਆਂ ਮਾਰਨੀਆਂ, ਜਿਹੜਾ ਵੀ ਇਹਦਾ ਰਹਿੰਦਾ ਹੈ ਆਪਣੇ ਘਰਾਂ 'ਚ ਬਹਿ ਜਾਓ। ਮੇਰੇ ਨਾਲ ਫਰੈਂਡ ਸਰਕਲ ਵਿੱਚ ਜਿੰਨੇ ਯਾਰ ਉਹਨਾਂ ਨੂੰ ਫੋਨ ਕਰਕੇ ਮੈਸੇਜ ਕਰ ਰਹੇ ਨੇ, ਦੇ ਰਹੇ ਨੇ।
ਇੰਨਾ ਥ੍ਰੈਟ ਦਾ ਮਾਹੌਲ ਬਣਾਇਆ ਪਿਆ ਇਹਨਾਂ ਨੇ।
ਹੁਣ ਕਿੰਨੇ ਦਿਨ ਤੁਸੀਂ ਵੇਟ ਕਰਨੀ ਜੀ ਇਨਸਾਫ ਦੀ?
ਅਸੀਂ ਤੇ ਸ਼ਾਮ ਤੱਕ ਵੇਟ ਕਰਾਂਗੇ ਜੀ, ਸ਼ਾਮ ਤੱਕ, ਉਹ ਤੋਂ ਅਗਾਂਹ ਨਹੀਂ। ਸਰ, ਛੇ ਦਿਨ ਤੇ ਅੱਗੇ ਹੋ ਗਏ ਆ ਜੀ, ਕਿੰਨੀ ਕੁ ਵੇਟ ਕਰੀ ਜਾਈਏ ਜੀ ਅਸੀਂ? ਕੀ ਹਾਲਾਤ ਹੋਏ ਪਏ ਆ, ਕੀ ਅੱਜ ਆਮ ਲੋਕ ਸੜਕਾਂ ਤੇ ਆਏ ਪਏ ਆ, ਕੀ ਮਾਹੌਲ ਬਣ ਗਿਆ ਜੀ ਪੰਜਾਬ ਦਾ।
ਰਿਟਾਇਰਡ ਇੰਸਪੈਕਟਰ ਜਰਨੈਲ ਸਿੰਘ, ਪਿੰਡ ਲੰਗੋਕਲਾ ਦਾ, ਲੰਗੋਵਾਲ ਦਾ ਰਹਿਣ ਵਾਲਾ। ਸੋਲਾਂ ਤੀਹ ਦੀ ਰਾਤ ਦੀ ਵਾਰਦਾਤ ਤੇ SHO ਸਾਹਿਬ ਨੂੰ ਫੋਨ ਕੀਤਾ, ਇਹ ਘੰਟਾ ਡੇਢ ਨਹੀਂ ਗਏ ਪਿੰਡ। ਪਹਿਲਾਂ ਰਾਤ ਪੁਲਿਸ ਚਲ ਗਈ ਹੈ, ਉਦੋਂ ਬਾਅਦ ਸਵੇਰੇ ਕੋਈ ਨਹੀਂ ਗਿਆ। ਐਸਪੀ ਸਾਹਿਬ ਨੂੰ ਫੋਨ ਕੀਤਾ, ਆਉਣਾ ਨਹੀਂ ਗਏ। ਫਿਰ ਮੈਂ ਐਸਪੀ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਫਿਰ ਡੀਐਸਪੀ ਕੱਕੜ ਸਾਹਿਬ ਨੂੰ ਭੇਜਿਆ। ਉਹਨਾਂ ਸਾਰੀ ਗੱਲ ਦੱਸੀ, ਵੈਰੀਫਾਈ ਐਸਐਸ ਸਾਹਿਬ ਬਹਾਦਰ ਨੂੰ ਦੱਸਿਆ। ਜਦੋਂ ਕਿ ਬਾਈ ਨੇਮ ਦੋਸ਼ੀ ਕਮਲਦੀਪ ਸਿੰਘ ਸਨ of Manjeet Singh, ਪਿੰਡ ਕਾਲੀਆਂ, ਜਿਹਨੇ ਗੋਲੀ ਚਲਾਈ ਏ, ਉਹ ਆ ਕੇ ਸਾਡੇ ਘਰ ਸਰਦਾਰ ਪ੍ਰੀਤਮ ਸਿੰਘ ਸਰਪੰਚ ਦੇ ਕੋਲ ਗਏ ਨੇ, ਸਰਦਾਰ ਰਣਬੀਰ ਸਿੰਘ ਸਾਬਕਾ ਸਰਪੰਚ ਦੇ ਕੋਲ ਗਏ ਨੇ ਵੀ ਚੱਲ ਗਲਤੀ ਹੋ ਗਈ ਤੇ ਮਾਫੀ ਮੰਗਦੇ ਆ, ਸਾਡੇ ਪੈਰੀ ਪਏ ਨੇ ਸਾਰੇ ਪਰਿਵਾਰ ਦੇ ਤੇ ਜਾਣ ਤੋਂ। ਅਸੀਂ ਕਿਹਾ ਪਹਿਲੇ ਪੁਲਿਸ ਦਾ ਕੰਮ ਹੈ, ਪਹਿਲਾਂ ਟੇਸਟ ਕਰੋ ਦੋਸ਼ੀ। ਦੇਖੋ ਇੰਨੇ ਹਾਲਾਤ ਮਾੜੇ, ਨਜਾਇਜ਼ ਅਗਲੇ ਨੇ ਗੋਲੀ ਚਲਾਈ ਏ ਤੇ ਪੁਲਿਸ ਨੇ ਟਰੇਸ ਨਹੀਂ ਕੀਤਾ ਅੱਜ ਤੱਕ, ਕੋਈ ਕਾਰਵਾਈ ਨਹੀਂ ਕੀਤੀ ਤੇ ਉਹਨੂੰ ਕਾਰਵਾਈ ਪੁਲਿਸ ਦੇ ਵਿੱਚ ਉਹਨੂੰ ਬੇਗੁਨਾਹ ਸਾਬਤ ਕਰਨ ਡਿਆ, ਉਹਨੂੰ ਬੇਗੁਨਾਹ ਸਾਬਤ ਕਰਿਆ। ਮੈਂ ਮੇਰੀ ਤੇ ਐਸਐਸਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ, ਇਹੋ ਜਿਹੇ ਮਾੜੇ ਅਨਸਰਾਂ ਦੇ ਜੇ ਪੁਲਿਸ ਨੇ ਬਚਾਉਣੇ ਨੇ ਤੇ ਇਹ ਪੰਜਾਬ ਬਚੇਗਾ ਕਿੱਥੋਂ? ਇੱਕ ਇਸੇ ਐਸਓ ਸਾਹਿਬ ਜਿਹੜਾ ਲੱਗਾ ਗੁਰਦੀਪ ਸਿੰਘ, ਇਹਦੇ ਉੱਤੇ ਐਫ I R number ਅਠਾਰਾਂ ਬਟਾ ਪੰਜੀ ਫਰਵਰੀ ਦਾ ਹਾਈ ਕੋਰਟ ਤੋਂ ਬਣੇ ਦੋ ਸੌ ਇੱਕ ਦਾ ਪਰਚਾ ਦਰਜ ਹੈ ਬੀਐਨਐਸ ਦਾ ਕਾਦੀਆਂ ਥਾਣੇ 'ਚ, ਉਹਨੂੰ SHO ਲਾਇਆ ਵਾ ਜਿਹੜਾ ਲੱਗਣ ਦੇ ਕਾਬਲ ਨਹੀਂ ਤੇ ਨਾ ਹੀ ਪੀਪੀਆਰ ਮਤਲਬ ਲੱਗ ਸਕਦਾ SHO. ਤੇ ਇੱਕ ਇੰਨਾ ਨਲਾਇਕ SHO ਜਿਹੜਾ ਇੱਕ ਗੈਂਗਸਟਰ ਦੀ ਮਦਦ ਕਰਨ ਡਿਆ ਤੇ ਉਹਨੂੰ ਦੋ ਨੰਬਰ ਖਾਤੇ ਖਾਤੇ 'ਚ ਪਾਉਣ ਡਿਆ ਬਾਈ ਨੇ ਲਿਖਾਉਣ ਦੇ ਬਾਵਜੂਦ। ਤੇ ਮੇਰੀ ਵੀ ਇਹੋ ਬੇਨਤੀ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਦੱਸਣ ਦੇ ਬਾਵਜੂਦ ਇਹ ਉਹਨਾਂ ਨੂੰ ਬਚਾਉਣ ਡਿਆ ਇੱਕ SHO. ਇਹਦੇ ਸਾਰੇ ਇੱਥੇ ਮਰਵਾ ਦੇ ਕਰ ਟੱਬਰ ਨੂੰ ਲੋਕ। ਇਹਦਾ ਮਤਲਬ ਇਹੋ ਹੀ ਹੈ, ਪਰ ਅਸੀਂ ਵੀ ਚੁੱਕ ਕੇ ਅਗਰ ਇਹਦਾ ਮੁਕਾਬਲਾ ਕਰਨੇ ਇੱਥੇ ਆਪੇ ਹੀ ਇਹ ਖਾਨਾ ਚੰਗੀ ਕਰਾਏਗਾ ਨਾ SHO.
ਅਸੀਂ ਇਹ ਬੇਨਤੀ, ਇਨਕੁਆਇਰੀ ਕਰਾ ਕੇ ਇਹਨੂੰ ਉੱਥੋਂ ਬਦਲਿਆ ਜਾਵੇ, ਹੱਕੀ ਦੋਸ਼ੀ ਨੂੰ ਫੜਿਆ ਜਾਵੇ। ਨਹੀਂ ਤੇ ਜੇ ਨਾ ਇਹ ਕਾਰਵਾਈ ਕੀਤੀ ਤੇ ਸਾਰਾ ਇਲਾਕਾ ਆ ਕੇ ਫਿਰ ਟ੍ਰੈਫਿਕ ਜਾਮ ਕਰਾਂਗੇ।
ਅਸੀਂ ਅੱਜ ਇੱਥੇ ਪਿੰਡ ਲੌਂਗੋਵਾਲ, ਮੇਰਾ ਛੋਟਾ ਭਰਾ ਸਰਬਜੀਤ, ਇਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ ਸਾਰੇ। ਇਹਨਾਂ ਦੇ ਬਜ਼ੁਰਗ ਸਰਦਾਰ ਜਰਨੈਲ ਸਿੰਘ ਜੀ, ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ, ਉਹਨਾਂ ਦੇ ਪਰਿਵਾਰ 'ਚ ਅਸੀਂ ਆਏ ਹਾਂ। ਇਹਨਾਂ ਦੇ ਅੱਜ ਤੋਂ ਕਰੀਬ ਪੰਜ ਦਿਨ ਪਹਿਲਾਂ ਇੱਕ ਬੜਾ ਹੀ ਮਾੜਾ ਵਾਕਿਆ ਹੋਇਆ। ਪੰਜ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਬਾਹਰ ਆ ਕੇ ਕੋਈ ਸ਼ਰਾਰਤੀ ਅਨਸਰ ਜਿਹੜੇ ਸੀ, ਉਹਨਾਂ ਨੇ ਫਾਇਰਿੰਗ ਕੀਤੀ। ਅੱਜ ਪੰਜ ਦਿਨ ਹੋ ਗਏ, ਅੱਜ ਇਕੱਠੇ ਹੋ ਕੇ ਸਾਰੀ ਪੰਚਾਇਤ, ਪਿੰਡ ਦੇ ਸਾਰੇ ਮੋਹਤਬਰ ਇਕੱਠੇ ਹੋ ਗਏ, ਸਰਦਾਰ ਐਸਐਸਪੀ ਸਾਹਿਬ ਅੱਗੇ ਵੀ ਪੇਸ਼ ਹੋਏ ਸਾਰੇ ਜਾ ਕੇ। ਉਹਦੀ ਕਾਨੂੰਨੀ ਕਾਰਵਾਈ ਅਜੇ ਤੱਕ ਕੋਈ ਨਹੀਂ ਕੀਤੀ ਗਈ। ਪੰਜ ਦਿਨਾਂ ਤੋਂ ਬਾਅਦ ਵੀ ਇਹ ਵੀ ਇਨਸਾਫ ਦੀ ਗੁਹਾਰ ਲਵਾ- ਲਾ ਰਹੇ ਆ। ਜਿਨ੍ਹਾਂ ਦੇ ਇਹਨਾਂ ਨੇ ਬਿਆਨ ਦਿੱਤੇ, ਉਹ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ, ਕਿਉਂਕਿ ਦੂਸਰੀ ਪਾਸਿਓਂ ਪੋਲੀਟੀਕਲੀ ਪ੍ਰੈਸ਼ਰ ਹੈ। ਪੁਲਿਸ ਕਹਿੰਦੀ ਸਾਨੂੰ ਪੋਲੀਟੀਕਲ ਪ੍ਰੈਸ਼ਰ ਹੈ, ਅਸੀਂ ਕਾਰਵਾਈ ਨਹੀਂ ਕਰ ਸਕਦੇ। ਅਸੀਂ ਅਰਜ਼ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੀ ਜਿਹੜੀ ਗੁਹਾਰ ਹੈ ਸੁਣੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੇ ਜਿਹਦੇ ਖਿਲਾਫ ਬਣਦੀ ਕੀਤੀ ਜਾਵੇ।
ਜੀ ਸਰ, ਅੱਜ ਇੱਕ ਰਿਟਾਇਰ ਇੰਸਪੈਕਟਰ ਜਰਨੈਲ ਸਿੰਘ ਫਰਿਆਦ ਲੈ ਕੇ ਆਏ ਸੀ ਜੀ, ਕੀ ਮਾਮਲਾ ਹੈ?
ਅਹ ਕੁਝ ਦਿਨ ਪਹਿਲੇ ਦੀ ਗੱਲ ਹੈ ਕਿ ਰਾਤ ਵੇਲੇ ਇਹਨਾਂ ਦੇ ਘਰ ਦੇ ਨਜ਼ਦੀਕ ਇੱਕ ਕਿਸ ਨੇ ਫਾਇਰ ਕੀਤੇ, ਇਹ ਇਹਨਾਂ ਨੇ ਕੰਪਲੇਂਟ ਦਿੱਤੀ ਸੀ। ਅਹ ਰਾਤ ਦਾ ਵੇਲਾ ਸੀ। ਮੁੜ ਕੇ ਅਗਲੇ ਦਿਨ ਜਾ ਕੇ ਇਹਨਾਂ ਨੇ ਆਪਣਾ, ਇਹਨਾਂ ਦੇ ਭਤੀਜੇ ਵੱਲੋਂ, ਜਰਨੈਲ ਸਿੰਘ ਦੇ ਭਤੀਜੇ ਵੱਲੋਂ ਬਿਆਨ ਲਿਖਾਏ ਗਏ ਨੇ ਕਿ ਪਹਿਲੇ ਉਹਨਾਂ ਨੇ ਇੱਕ ਗੱਡੀ ਦੇਖੀ, ਦੋ ਗੱਡੀਆਂ ਦੇਖੀਆਂ, ਫਿਰ ਬਾਅਦ 'ਚੋਂ ਇੱਕ ਗੱਡੀ ਦੇਖੀ ਹੈ ਰਾਤ ਦੇ ਹਨੇਰੇ 'ਚ। ਫਿਰ ਇਹਨਾਂ ਨੇ ਬੰਦਾ ਪਛਾਣ ਲਿਆ। ਉਸ ਬੰਦੇ ਤੇ ਇਹਨਾਂ ਨੇ ਬਾਈ ਨੇਮ ਵਿੱਚ ਜ਼ਿਕਰ ਕੀਤਾ ਆਪਣੇ ਬਿਆਨਾਂ ਦੇ ਵਿੱਚ, ਪਰ ਅ, ਜਿਹੜੇ ਹਾਲਾਤ ਇਹ ਬਿਆਨ ਕੀਤੇ ਸੀਗੇ, ਉਹਦੇ ਵਿੱਚ ਜਿਸ ਵੇਲੇ ਕੇਸ ਦਰਜ ਕੀਤਾ ਗਿਆ ਤੇ ਬਾਅਦ ਤਸਦੀਕ ਕਰਕੇ ਅ, ਅਗਲੀ ਕਾਰਵਾਈ ਕਰਨ ਦੀ ਗੱਲ ਲਿਖੀ ਗਈ ਸੀ। ਅੱਜ ਅਮ, ਸਾਰੀਆਂ ਪਿੰਡ ਦੇ ਲੋਕ ਜਰਨੈਲ ਸਿੰਘ ਆਪਣੇ ਨਾਲ ਲੈ ਕੇ ਆਏ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਪੈਸੀਫਿਕ ਸਾਡੇ ਕੋਲ ਸਬੂਤ ਨੇ, ਉਹਦੇ ਵੱਲੋਂ ਕਾ ਉਹਦੀਆਂ ਸੀਸੀਟੀਵੀ ਫੁਟੇਜ ਜਾਂ ਦੂਸਰੇ ਹੈਗੇ ਨੇ, ਉਹਨੂੰ ਵੈਰੀਫਾਈ ਕਰੋ ਤੇ ਇਹਨੂੰ ਆਪਣਾ ਬਾਈ ਨੇਮ ਉਹਨਾਂ ਨੂੰ ਜਿਹੜਾ ਕਿ SHO ਸਾਹਿਬ ਨੇ ਲਿਖਿਆ ਕਿ ਤਸਦੀਕ ਕਰਕੇ ਕੀਤਾ ਜਾਏਗਾ, ਉਹਦਾ ਤਸਦੀਕ ਕਰਕੇ ਇਹਦੇ ਤੇ ਬਾਈ ਨੇਮ ਕਾਰਵਾਈ ਕੀਤੀ ਜਾਵੇ।
ਇਹਦੇ ਦੌਰਾਨ ਹੀ ਇੱਕ ਬੜੇ ਸੰਗੀਨ ਇਲਜ਼ਾਮ ਜਿਹੜੇ ਖਾਕੀ ਤੇ ਲੱਗੇ ਨੇ, ਖਾਸ ਕਰਕੇ ਉਹਨਾਂ ਨੇ SHO ਤੇ ਇਲਜ਼ਾਮ ਲਗਾਏ ਨੇ, ਕੁਝ ਪੈਸੇ ਦੇ ਲੈਣ ਦੇਣ ਦੀ ਗੱਲ ਕਰ ਰਹੇ ਨੇ। ਇਲਜ਼ਾਮ ਇਹ ਨੇ ਕਿ ਪੈਸਿਆਂ ਦਾ ਲੈਣ ਦੇਣ ਕਰਕੇ ਕਾਰਵਾਈ ਨਹੀਂ ਹੋ ਰਹੀ।
ਹਾਂ, ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਤੌਰ ਤੇ ਵੀ ਪੜਤਾਲ ਕਰਦੇ, ਜੇ ਉਹਨਾਂ ਕੋਲ ਕੋਈ ਇਸ ਤਰੀਕੇ ਦੇ ਸੰਬੰਧ ਦੇ ਵਿੱਚ, ਐਲੀਗੇਸ਼ਨ ਦੇ ਸੰਬੰਧ 'ਚ ਕੋਈ ਪੁਖਤਾ ਸਬੂਤ ਨੇ ਤੇ ਉਹ ਸਾਡੇ ਦਿੱਤੇ ਜਾਣ ਤੇ ਕਾਰਵਾਈ ਜ਼ਰੂਰ ਹੋਏਗੀ।